ਸੇਵਾਦਾਰ ਦੇ ਸੱਟ ਚੋਟ ਤੋਂ ਬਚਾ ਰਹੇ, ਕਿਉਂਕਿ ਇੱਥੇ ਬਹੁਤ ਵਾਰ ਸਟੱਡ ਨੂੰ ਲਗਾਉਂਦੇ ਆ, ਜਾਲ ਦੇ ਵਿੱਚ ਪੈਰ ਵੀ ਫਸ ਜਾਂਦਾ, ਕਈ ਕੁਛ ਤਰ੍ਹਾਂ ਦਾ ਹੋ ਜਾਂਦਾ, ਸੱਟ ਵੀ ਲੱਗ ਜਾਂਦੀ ਆ।
ਸੱਟ ਚੋਟ ਤੋਂ ਬਚਾ ਰਹੇ ਹਾਂ।
ਸੋ ਫਿਰ ਵੀ ਬੜੇ ਹੌਸਲੇ ਦੇ ਨਾਲ ਸਾਰੇ ਨੌਜਵਾਨ ਲੱਗੇ, ਬਹੁਤ ਬਹੁਤ ਧੰਨਵਾਦ। ਸਟੱਡ ਜਿਹੜਾ ਬੰਨਿਆ ਬਣਾਇਆ ਵਿੱਚ ਡਿੱਗ ਗਿਆ ਤੇ ਉਸ ਤੋਂ ਬਾਅਦ ਜਿਹੜਾ ਅੱਧਾ ਬੰਨ੍ਹ ਖੁਰ ਗਿਆ ਸੀ, ਪਰ ਨੌਜਵਾਨਾਂ ਨੇ ਇੰਨਾ ਹੌਸਲਾ ਦਿਖਾਇਆ ਕਿ ਖੁਰਦੇ ਹੋਏ ਬੰਨ੍ਹ ਦੇ ਵਿੱਚ ਥੈਲੇ ਸਿੱਟ ਕੇ ਉਹਨੂੰ ਰੋਕਿਆ।
ਹੂੰ।
ਜੱਸਾ ਤੇ ਸਾਡੇ ਭਾਲਟੇ ਤੋਂ, ਜਲਾਹ ਮਾਜਰੇ ਤੋਂ, ਬਖਲੌਰ ਤੋਂ ਤੇ ਸਾਡੇ ਸੇਖਾ ਮਜਾਰਾ ਤੋਂ, ਜੱਬੋਵਾਲ ਤੋਂ, ਹੋਰ ਵੀ ਬਹੁਤ ਸਾਰੇ ਪਿੰਡਾਂ ਜਿਹੜੇ ਪਿੱਛੇ ਰੇ- ਟਰਾਲੀਆਂ 'ਚ ਰੇਤਾ ਲਾ ਰਹੇ ਆ।
ਹਾਂਜੀ। ਜੀ। ਹਾਂਜੀ, ਲੱਗੇ ਹੋਏ ਲੱਗੇ ਆ ਜੀ, ਹਾਂਜੀ।
ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਪੰਜਾਬ ਵਿੱਚ ਜੋ ਹੜ੍ਹ ਦੇ ਹਾਲਾਤ ਨੇ, ਜੋ ਹੜ੍ਹ ਦੀ ਸਥਿਤੀ ਆਪਣੇ ਹਲਕੇ ਵਿੱਚ, ਉਹਦੇ ਬਾਰੇ ਗੱਲ ਕਰੀਏ ਤਾਂ ਇਕੱਲਾ ਪਾਣੀ ਦਾ ਵਹਾਅ ਤੇਜ਼ ਨਹੀਂ ਹੈ, ਸਗੋਂ ਨੌਜਵਾਨ ਵੀ ਜਿਹੜੇ ਆ ਉਹਨਾਂ ਨੇ ਸੇਵਾ ਦਾ ਸਮੁੰਦਰ ਬਹਾਇਆ ਹੋਇਆ। ਦੱਸ ਦਈਏ, ਇਕੱਲਾ ਮਿੱਟੀ ਭਰਨ ਦੀ ਜਾਂ ਮਿੱਟੀ ਬੰਨ ਤੇ ਪਹੁੰਚਾਉਣ ਦੀ ਸੇਵਾ ਨਹੀਂ ਚੱਲ ਰਹੀ, ਇਕੱਲਾ ਲੰਗਰ ਦੀ ਸੇਵਾ ਨਹੀਂ ਚੱਲ ਰਹੀ, ਸਗੋਂ ਨਾਲ ਦੀ ਨਾਲ ਕਿਵੇਂ ਆਪਣੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ, ਹਾਈਜੀਨ ਰੱਖਣਾ, ਮਾਹੌਲ ਕਿਵੇਂ ਸਾਫ਼ ਸੁਥਰਾ ਰੱਖਣਾ ਹੈ, ਕਿਵੇਂ ਬਿਮਾਰੀਆਂ ਤੋਂ ਬਚਣ ਲਈ ਛਿੜਕਾਓ ਕਰਨਾ ਆ ਕੀੜੇਨਾਸ਼ਕ ਦਵਾਈਆਂ ਦਾ ਜਾਂ ਫੌਗਿੰਗ ਦਾ, ਉਹਦਾ ਵੀ ਖਿਆਲ ਰੱਖਿਆ ਜਾ ਰਿਹਾ। ਹੁਣ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਉਹਨਾਂ ਨੌਜਵਾਨਾਂ ਦੀਆਂ ਜਿਨ੍ਹਾਂ ਦੀ ਗਿਣਤੀ ਪੰਜਾਹ ਤੋਂ ਵਧੇਰੇ ਹੈ ਔਰ ਵੱਖੋ ਵੱਖ ਸ਼ਿਫਟ 'ਚ ਇਹ ਕੰਮ ਕਰਦੇ। ਉਹ ਨੌਜਵਾਨ ਆ, ਜਦੋਂ ਉੱਤੋਂ ਵੀ ਮੀਂਹ ਵਰਦਾ ਪਿਆ ਕਦੀ ਕਦੀ, ਥੱਲੇ ਵੀ ਪਾਣੀ ਜਿਹੜਾ ਗੋਡੇ ਗੋਡੇ ਆ, ਫਿਰ ਵੀ ਇਹ ਨੌਜਵਾਨ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਫੌਗਿੰਗ ਕਰਦੇ ਆ। ਇਹ ਨੌਜਵਾਨ ਮਿੱਟੀ ਦੇ ਕੱਟੇ ਲੈ ਕੇ, ਕਰੇਟ ਲੈ ਕੇ ਜਿਹੜੇ ਪਹੁੰਚਦੇ ਆ ਬੰਨ੍ਹ ਦੇ ਉੱਤੇ, ਫਿਰ ਜਾਲ ਪੱਕਾ ਕਰਕੇ ਬਣਾ ਕੇ ਉਹਦੇ ਨਾਲ ਬੰਨ੍ਹ ਪੱਕੇ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਉਹ ਨੌਜਵਾਨ ਹੈ ਜੋ ਪਿੰਡ-ਪਿੰਡ ਜਾ ਕੇ ਫੌਗਿੰਗ ਵੀ ਕਰ ਰਹੇ, ਉਹਨਾਂ ਦੀ ਮੈਂ ਵੀਡੀਓਜ਼ ਦੇਖੀਆਂ। ਤਾਂ ਇਹ ਨੌਜਵਾਨ ਨਿਸ਼ਫਲ ਸੇਵਾ ਕਰ ਰਹੇ ਆ। ਸੇਵਾ ਦਾ ਮਤਲਬ ਹੀ ਨਿਸ਼ਫਲ ਹੁੰਦਾ, ਨਿਸ਼ਕਾਮ ਹੁੰਦਾ। ਇਹ ਨੌਜਵਾਨ ਜਿਹੜੇ ਆ, ਇਹਨਾਂ ਦੀ ਸ਼ਲਾਘਾ ਬਣਦੀ ਹੈ, ਇਹਨਾਂ ਦੀ ਤਾਰੀਫ ਬਣਦੀ ਹੈ। ਔਰ ਇਹ ਖਾਸ ਉਪਰਾਲਾ ਇਹਨਾਂ ਜਿਹੜੇ ਨੌਜਵਾਨਾਂ ਦਾ ਵੱਡਾ ਵੀਰ ਲੱਕੀ ਲੱਦੜ, ਉਹਨਾਂ ਦੀ ਅਗਵਾਈ ਵਿੱਚ, ਉਹਨਾਂ ਦੇ ਉਪਰਾਲਾ ਸਦਕਾ ਜਿਹੜੇ ਪੰਜਾਹ ਤੋਂ ਵਧੇਰੇ ਨੌਜਵਾਨ ਨੇ ਵੱਖੋ ਵੱਖ ਸ਼ਿਫਟਾਂ 'ਚ ਕੰਮ ਕਰ ਰਹੇ ਆ। ਮੈਂ ਪਰਦੇਸ 'ਚ ਬਹਿ ਕੇ ਵੀ ਇਹਨਾਂ ਦੀਆਂ ਤਸਵੀਰਾਂ ਦੇਖ ਰਿਹਾ ਔਰ ਸੱਚੀਓ ਮਨ ਨੂੰ ਬੜਾ ਬੜੀ ਖੁਸ਼ੀ ਹੁੰਦੀ ਹੈ ਕਿ ਇਹੋ ਜਿਹੇ ਨੌਜਵਾਨ ਵੀ ਸਾਡੇ ਇਲਾਕੇ 'ਚ ਆ ਜਿਹੜੇ ਬਿਨਾਂ ਕਿਸੇ ਤਾਰੀਫ ਦੇ ਆਸ ਤੋਂ, ਇਹਨਾਂ ਨੂੰ ਕੋਈ ਤਾਰੀਫ ਨਹੀਂ ਚਾਹੀਦੀ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਤਾਰੀਫ ਕਰੀਏ, ਸ਼ਲਾਘਾ ਕਰੀਏ, ਜੋ ਇਹ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਲੋਕਾਂ ਦੀ ਨਿਸ਼ਕਾਮ ਸੇਵਾ ਕਰ ਰਿਹਾ। ਦਿਖਾਉਂਦੇ ਮੌਕੇ ਦੀਆਂ ਤਸਵੀਰਾਂ।
ਆਪਣਾ ਜੀ
ਲੱਕੀ ਲੱਦੜ ਜੀ, ਜ਼ਿਲ੍ਹਾ ਪ੍ਰਧਾਨ ਯੂਥ ਆਮ ਆਦਮੀ ਪਾਰਟੀ ਦਾ।
ਕਿੱਦਾਂ ਭਾਈ ਖੜੇ ਹੋ ਸੇਵਾ 'ਚ?
ਬੜਾ ਸਾਰੇ ਨੌਜਵਾਨਾਂ ਦਾ ਹੌਸਲਾ ਆ ਕਿ ਕਈ ਦਿਨਾਂ ਤੋਂ ਇੱਥੇ ਤਿੰਨ ਦਿਨ ਤੋਂ ਢਾਹ ਲੱਗੀ ਆ।
ਹਾਂਜੀ।
ਸਾਰੇ ਨੌਜਵਾਨ ਜਿਹੜੇ ਤਿੰਨ ਦਿਨਾਂ ਤੋਂ ਇੱਥੇ ਬੜੇ ਜੋਸ਼ ਦੇ ਨਾਲ, ਆਪਣੇ ਹੌਸਲੇ ਦੇ ਨਾਲ ਦਿਨ ਰਾਤ ਸੇਵਾ ਕਰ ਰਹੇ ਆ। ਵਾਹਿਗੁਰੂ ਦੀ ਕਿਰਪਾ ਇਹਨਾਂ ਤੇ ਬਣੀ ਰਹੇ ਕਿ ਹਰ ਇੱਕ ਸੇਵਾਦਾਰ ਦੇ ਸੱਟ ਚੋਟ ਤੋਂ ਬਚਾ ਰਹੇ, ਕਿਉਂਕਿ ਇੱਥੇ ਬਹੁਤ ਵਾਰ ਸਟੱਡ ਨੂੰ ਲਗਾਉਂਦੇ ਆ, ਜਾਲ ਦੇ ਵਿੱਚ ਪੈਰ ਵੀ ਫਸ ਜਾਂਦਾ, ਕਈ ਕੁਛ ਤਰ੍ਹਾਂ ਦਾ ਹੋ ਜਾਂਦਾ, ਸੱਟ ਵੀ ਲੱਗ ਜਾਂਦੀ ਆ।
ਸੱਟ ਚੋਟ ਤੋਂ ਬਚਾ ਰਹੇ ਹਾਂ।
ਸੋ ਫਿਰ ਵੀ ਬੜੇ ਹੌਸਲੇ ਦੇ ਨਾਲ ਸਾਰੇ ਨੌਜਵਾਨ ਲੱਗੇ। ਬਹੁਤ ਬਹੁਤ ਧੰਨਵਾਦ ਇਸ ਇਲਾਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। ਪਿੰਡਾਂ ਦੇ ਵਿੱਚੋਂ ਭਰ ਭਰ ਕੇ ਟਰਾਲੀਆਂ ਜਿਹੜੀਆਂ ਉਹ ਲਗਾਤਾਰ ਇੱਥੇ ਆ ਰਹੀਆਂ ਥੈਲੇ ਭਰ ਭਰ ਕੇ, ਜਿਉਂ ਕਿਉਂਕਿ ਮਿੱਟੀ ਦੀ ਇੱਥੇ ਜ਼ਰੂਰਤ ਨਹੀਂ ਸੀ, ਮਿੱਟੀ ਜਦੋਂ ਲੱਗਦੀ ਸੀ ਉਹ ਖੁਰ ਜਾਂਦੀ ਸੀ।
ਹਾਂਜੀ।
ਸੋ ਪਿੰਡਾਂ ਦੇ ਵਿੱਚੋਂ ਬੀਬੀਆਂ ਨੇ, ਬਜ਼ੁਰਗਾਂ ਨੇ, ਜੋ ਵੀ ਕੋਈ ਮਦਦ ਕਰ ਸਕਦਾ ਸੀ, ਟਰਾਲੀਆਂ ਭਰ ਕੇ ਇੱਥੇ ਭੇਜੀਆਂ। ਬਹੁਤ ਬਹੁਤ ਇਲਾਕਾ ਨਿਵਾਸੀਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਸ ਨੂੰ ਬੰਨ੍ਹ ਨੂੰ ਬਚਾਉਣ ਲਈ, ਲੋਕਾਂ ਦੀਆਂ ਫਸਲਾਂ ਬਚਾਉਣ ਲਈ ਅਤੇ ਆਪਣੇ ਜਿਹੜੇ ਜ਼ਿਮੀਂਦਾਰੀ ਨੂੰ ਬਚਾਉਣ ਲਈ, ਲੋਕਾਂ ਦੇ ਘਰਾਂ ਨੂੰ ਬਚਾਉਣ ਲਈ ਇੰਨੀ ਮਿਹਨਤ ਕੀਤੀ ਆ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਦੁਪਹਿਰ ਵੇਲੇ ਇੱਕ ਵਾਰੀ ਹਾਲਾਤ ਬਹੁਤ ਨਾਜ਼ੁਕ ਹੋ ਗਏ ਜੀ, ਹੁਣ ਹਾਲਾਤ ਕਿੱਦਾਂ ਦੇ ਨੇ ਇੱਥੇ?
ਰਾਤ ਵੇਲੇ ਵੀ ਹਾ- ਹਾਲਾਤ ਦੋ ਵਾਰੀ ਬਹੁਤ ਜ਼ਿਆਦਾ ਨਾਜ਼ੁਕ ਹੋਏ, ਪਰ ਲੋਕਾਂ ਦੇ ਸਹਿਯੋਗ ਦੇ ਨਾਲ, ਆਮ ਜਨਤਾ ਦੇ ਸਹਿਯੋਗ ਦੇ ਨਾਲ ਅਤੇ ਜਿਹੜੇ ਯੂਥ ਵਲੰਟੀਅਰ ਜਿੰਨੇ ਵੀ ਇੱਥੇ ਪਿੰਡਾਂ ਦੇ ਵਿੱਚੋਂ ਇਕੱਠੇ ਹੋਏ ਸੀ, ਉਹਨਾਂ ਨੇ ਬਹੁਤ ਮਿਹਨਤ ਨਾਲ ਜਦੋਂ ਸਟੱਡ ਜਿਹੜਾ ਬੰਨ੍ਹਿਆ ਬਣਾਇਆ ਵਿੱਚ ਡਿੱਗ ਗਿਆ ਅਤੇ ਉਸ ਤੋਂ ਬਾਅਦ ਜਿਹੜਾ ਅੱਧਾ ਬੰਨ੍ਹ ਖੁਰ ਗਿਆ ਸੀ, ਪਰ ਨੌਜਵਾਨਾਂ ਨੇ ਇੰਨਾ ਹੌਸਲਾ ਦਿਖਾਇਆ ਕਿ ਖੁਰਦੇ ਹੋਏ ਬੰਨ੍ਹ ਦੇ ਵਿੱਚ ਥੈਲੇ ਸਿੱਟ ਕੇ ਉਹਨੂੰ ਰੋਕਿਆ ਅਤੇ ਉਹ ਉੱਥੇ ਹੀ ਢਾਹ ਜਿਹੜੀ ਆ ਰੁਕ ਗਈ।
ਹਾਂ ਹਾਂ। ਹੂੰ ਹੂੰ
ਕੱਲ੍ਹ ਤੋਂ ਅੱਜ ਤੱਕ ਜਿਹੜਾ ਸਥਿਤੀ ਪੂਰੀ ਕੰਟਰੋਲ ਵਿੱਚ ਆ। ਦੁਪਹਿਰੇ ਵੀ ਥੋੜ੍ਹਾ ਜਿਹਾ ਸਟੱਡ ਬੈਠ ਗਿਆ ਸੀ, ਪਰ ਨੌਜਵਾਨਾਂ ਨੇ ਬੜੀ ਹਿੰਮਤ ਦੇ ਨਾਲ, ਬੜੀ ਮਿਹਨਤ ਦੇ ਨਾਲ ਇਸ ਸਟੱਡ ਨੂੰ ਦੁਬਾਰਾ ਬੰਨ੍ਹਿਆ, ਜਿਹੜਾ ਹੁਣ ਘੱਟੋ ਘੱਟ ਵੀ ਤੀਹ ਤੋਂ ਚਾਲੀ ਫੁੱਟ ਜਿਹੜਾ ਚੌੜਾ ਕਰ ਦਿੱਤਾ ਗਿਆ।
ਹੂੰ। ਨੌਜਵਾਨ ਕਿਹੜੇ ਕਿਹੜੇ ਪਿੰਡ ਦੇ ਜੁੜੇ ਹੋਏ ਤੁਹਾਡੇ ਨਾਲ ਜੀ ਇਸ ਵੇਲੇ ਆਏ ਨੇ ਸੇਵਾ ਤੇ?
ਇਹ ਨੌਜਵਾਨ ਲਗਭਗ ਪੂਰੇ ਜ਼ਿਲ੍ਹੇ ਤੋਂ ਹੀ ਆ, ਕਿਉਂਕਿ ਰਾਤ ਵੇਲੇ ਵੀ ਲੋੜ ਪੈ ਜਾਂਦੀ ਆ, ਦਿਨ ਵੇਲੇ ਵੀ ਆ।
ਜੀ
ਸੋ ਇਹ ਜਿਹੜੇ ਜਿੰਨੇ ਵੀ ਨੌਜਵਾਨ ਹੈ ਤੀਹ ਤੋਂ ਪੈਂਤੀ ਦੇ ਵਿੱਚ ਆਉਂਦੇ ਆ ਗਿਣਤੀ ਦੇ ਵਿੱਚ।
ਜੀ।
ਹਰ ਇੱਕ ਟਾਈਮ ਸ਼ਿਫਟ ਅਲੱਗ-ਅਲੱਗ ਆ, ਕੋਈ ਬਾਰਾਂ ਵਜੇ ਆਉਂਦਾ, ਕੋਈ ਛੇ ਵਜੇ ਆ ਗਿਆ, ਕੋਈ ਜਦੋਂ ਹਨੇਰਾ ਹੋ ਗਿਆ, ਮੰਨ ਲਓ ਆਪਣੇ ਗਿਆਰਾਂ ਵੱਜ ਗਏ, ਫਿਰ ਥੋੜ੍ਹੇ ਨੌਜਵਾਨ ਘੱਟ ਜਾਂਦੇ ਇੱਥੇ।
ਸ਼ਿਫਟ ਦੇ ਹਿਸਾਬ ਨਾਲ। ਹੂੰ ਹੂੰ ਹੂੰ।
ਇਸ ਕਰਕੇ ਇਹਨਾਂ ਨੂੰ ਤਿੰਨ ਟੀਮਾਂ ਦੇ ਵਿੱਚ ਵੰਡ ਕੇ ਲਿਆਂਦਾ ਜਾਂਦਾ।
ਜੀ।
ਹਾਂਜੀ।
ਜਿਹੜੇ ਨੌਜਵਾਨ ਤੁਹਾਡੇ ਨਾਲ ਖੜੇ ਨੇ, ਇਹਨਾਂ ਦੇ ਇੱਕ ਵਾਰੀ ਨਾਂ ਨਾਂ ਦੱਸ ਦਿਓ, ਇੰਟਰੋਡਿਊਸ ਕਰਾ ਦਿਓ, ਕਿਉਂਕਿ ਤੁਹਾਨੂੰ।
ਕੜੋਏ ਤੋਂ ਜੱਸਾ ਅਤੇ ਸਾਡੇ ਭਾਲਟੇ ਤੋਂ, ਜਲਾਹ ਮਾਜਰੇ ਤੋਂ, ਬਖਲੌਰ ਤੋਂ ਅਤੇ ਸਾਡੇ ਸੇਖਾ ਮਜਾਰਾ ਤੋਂ, ਜੱਬੋਵਾਲ ਤੋਂ, ਹੋਰ ਵੀ ਬਹੁਤ ਸਾਰੇ ਪਿੰਡਾਂ ਜਿਹੜੇ ਪਿੱਛੇ ਰੇ- ਟਰਾਲੀਆਂ 'ਚ ਰੇਤਾ ਲਾ ਰਹੇ ਆ, ਕਰਿਆਮ ਤੋਂ, ਭੰਗਲਾਂ ਤੋਂ, ਹੋਰ ਵੀ ਮਹਾਲੋਂ ਤੋਂ, ਸਾਰੇ ਜਿਹੜੇ ਨੌਜਵਾਨ, ਸ਼ੇਖੂਪੁਰ ਤੋਂ ਸਾਰੇ ਨੌਜਵਾਨ ਲੱਗੇ ਆ।
ਹਾਂਜੀ ਹਾਂਜੀ। ਜੀ। ਹਾਂਜੀ, ਲੱਗੇ ਹੋਏ ਲੱਗੇ ਹੋਏ ਨੇ, ਹਾਂਜੀ। ਠੀਕ ਹੈ ਜੀ।
ਬੜੀ ਜਦੋਂ ਵੀ ਇੱਕ ਸੁਨੇਹਾ ਲਾਈਦਾ, ਮੈਂ ਕਹਿੰਦਾ ਆਪਣਾ ਕੰਮ ਕਾਰ ਛੱਡ ਕੇ ਮਿੰਟ ਤੋਂ ਪਹਿਲਾਂ ਹਰ ਇੱਕ ਨੌਜਵਾਨ ਇੱਥੇ ਵਲੰਟੀਅਰ ਕੰਮ ਕਰਨ ਲਈ ਤਿਆਰ ਹੁੰਦਾ।
ਨਹੀਂ, ਜੇ ਕਿਸੇ ਚੀਜ਼ ਦੀ ਲੋੜ ਆ, ਹੁਣ ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਕੋਈ ਕੋਈ ਕਿਸੇ ਵੀ ਚੀਜ਼ ਦੀ ਲੋੜ ਆ, ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਲੋੜ ਲੋੜ ਆਪਾਂ ਮੈਨੇਜ ਕਰਨ ਲਈ ਆਪਾਂ ਪ੍ਰਸ਼ਾਸਨ ਦੇ ਨਾਲ ਪ੍ਰਸ਼ਾਸਨ ਨੂੰ ਕਾਲਿੰਗ ਕਰ ਲਈ, ਜਦੋਂ ਵੀ ਕੋਈ ਲੋੜ ਪੈਂਦੀ ਹੈ ਪ੍ਰਸ਼ਾਸਨ ਸਾਨੂੰ ਸਮਾਨ ਪਹੁੰਚਾਉਂਦਾ। ਕਰੇਟਾਂ ਦੀ ਲੋੜ ਸੀ, ਜਿਹੜੇ ਜਾਲ ਇੱਥੇ ਬੰਨ੍ਹਣੇ ਵਾਲੇ ਬਹੁਤ ਘੱਟ ਸੀ, ਪ੍ਰਸ਼ਾਸਨ ਵੱਲੋਂ ਪਿੱਛੋਂ ਬੰਨੇ ਬਣਾਏ ਜਿਹੜੇ ਜਾਲ ਆ ਸਾਨੂੰ ਪ੍ਰੋਵਾਈਡ ਕੱਲ੍ਹ ਦੇ ਕਰਾਏ ਜਾ ਰਹੇ। ਇਹ ਇਹਨਾਂ ਜਾਲਾਂ ਦੇ ਕਰਕੇ ਆਪਾਂ ਜਿਹੜਾ ਬਚਾਅ ਹੋ ਗਿਆ ਬਹੁਤ ਵੱਡਾ।
ਚਲੋ ਠੀਕ ਹੈ, ਬਹੁਤ ਬਹੁਤ ਸ਼ਲਾਘਾ ਤੁਹਾਡੀ ਭਾਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਠੀਕ ਠੀਕ ਹੈ ਜੀ, ਧੰਨਵਾਦ ਜੀ।